ਆਪ ਸਭੀ ਬੱਧਾ ਨੇ ਆਪ ਜਾਣਨਾ ਨਹੀਂ ਦਾਵ ਬਗਤ ਤਰੇਕ ਮਾਨਵੀ ਨੇ ਲੋਹੀ ਨੂੰ ਸੱਪਾ ਪਾ ਰਿਹਾ ਹੈ ਜੀ ਇਸ ਨੇ ਕੰਮ ਆ। ਸੁਕੇ ਸੁਕੇ ਆਵਾਦ ਨਵਾਰ ਐਕਸੀਡੈਂਟ ਹੋਦਾ ਰਹਤਾ ਹੋਏ ਕਿ ਤਾਰੇ ਲੋਹੀ ਵੀ ਅਸਤ ਰਹਿ ਜਾਵੇ। ਹਮਾਰੇ ਤਰ ਐਕਸੀਡੈਂਟ ਕੇਸ ਕੈਂਸਰ ਕਾ ਮਰੇ ਬਾਲਕੋਨੀ ਬਿਮਾਰੀਓ ਮਹਿਲਾ ਆਟਾ ਆਪਰੇਸ਼ਨ ਖਤਮ ਕਰਨ ਦੀ ਜ਼ਰੂਰਤ ਪੈ ਰਹੀ ਹੈ। ਰਾਤਰੇ ਅੱਧੇ ਰਾਤ ਘੰਮੇ ਚਾਰੇ ਕੋਈ ਨਾ ਕੋਈ

કોઈ આપપતિ સટીંગમાં કંઈ પણ જોતી 24 કલાક રહેવા માટે આ માનવતાનો પ્રયત્ન કરે છે દરેક વ્યક્તિને અમારા સહભાગી તો અને સમાજ માટે આપણો પરિચય રુચક વાસ્તે